ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਪੰਜਗਰਾਈ ਪਹੁੰਚੇ ਆ ਜੀ, ਬਾਈ ਦੀ ਗਾਂ ਤੇ ਆਏ ਸੀ ਸਪੈਸ਼ਲ। ਤੇ ਇਹਦੇ ਬਾਰੇ ਤੁਹਾਨੂੰ ਇੱਕ ਚੀਜ਼ ਦੱਸਾਂਗੇ ਜੀ, ਮੈਂ ਅੱਗੇ ਵੀ ਤੁਹਾਨੂੰ ਇੱਕ ਦੋ ਵੀਡੀਓ 'ਚ ਦੱਸਿਆ ਬਈ ਟੀਕਾ ਭਰਾਉਣ ਚ ਗਾਂ ਦੇ ਤੁਸੀਂ ਕਾਹਲੀ ਨਾ ਕਰਿਆ ਕਰੋ। ਇਹਨਾਂ ਨੇ ਚੌਵੀ ਦਿਨਾਂ ਤੋਂ ਹੀ A I ਕਰਵਾਤੀ ਜੀ ਗਾਂ ਦੇ। ਦੇਖੋ ਤੁਸੀਂ, ਚੌਵੀ ਦਿਨ ਹੀ ਹੋਏ ਸੀ ਸੂਈ ਨੂੰ ਗਾਂ ਨੂੰ, ਤੇ ਕਨਫਰਮ ਸੀ ਵੀ ਗੱਭਣ ਤਾਂ ਹੋਣਾ ਨਹੀਂ ਸੀ ਗਾਂ ਨੇ। ਤੇ ਦੋ ਤੋਂ ਢਾਈ ਮਹੀਨੇ ਘੱਟੋ ਘੱਟ ਵੇਟ ਕਰਿਆ ਕਰੋ। ਤੇ ਅੱਜ ਮਹੀਨੇ ਬਾਅਦ ਬਾਈ ਕਹਿੰਦਾ ਬੋਲ ਪਈ। ਮੰਨ ਲਓ ਚੌਵੀ ਤਰੀਕ ਨੂੰ ਹੀ ਭਰਾਇਆ ਸੀ ਇਹਦੇ ਬਾਈ?
ਹਾਂਜੀ, ਚੌਵੀ ਤਰੀਕ ਨੂੰ।
ਚੌਵੀ ਨੂੰ ਭਰਾਇਆ ਸੀ ਤੇ ਵੀ ਚੌਵੀ ਨੂੰ ਇਹ ਦੂਰੀ ਵਾਰੀ ਬੋਲ ਪਈ। ਅੱਜ ਇਹਦੇ ਪਾਈਪਰ ਦਾ ਸੀਮਨ ਲਾਇਆ ਤੇ ਇਹ ਗਾਂ ਫੋਰ ਸੇਲ ਆ ਜੀ। ਗੱਭਣ ਕਰਕੇ ਗਾਂ ਬਾਈ ਵੇਚੂਗਾ, ਅੱਜ ਇਹ ਗੱਭਣ ਹੋ ਜੂਗੀ, ਧਿਆਨ ਚ ਰੱਖ ਲਿਓ ਜੀ। ਕਿੰਨਾ ਦੁੱਧ ਦੇ ਰਹੀ ਹੈ ਬਾਈ?
ਹੁਣ ਦੁੱਧ ਪੰਦਰਾਂ ਕਿਲੋ ਤੇ ਚੱਲਦੀ ਹੈ।
ਪੰਦਰਾਂ ਕਿਲੋ ਦੇ ਨਾ?
ਹਾਂਜੀ।
ਤੇ ਕਿੰਨਾ ਦੁੱਧ ਸੀ ਜਦੋਂ ਲੈ ਕੇ ਆਏ ਸੀ ਤੁਸੀਂ?
ਦੁੱਧ ਉਦੋਂ ਤਾਂ ਮੰਨ ਲਓ ਜਾਣੀ ਦੀ ਵੀਹ ਦੇ ਨੇੜੇ ਹੀ ਸੀਗਾ ਜੀ।
ਹਾਂ, ਇਹਦਾ ਦੁੱਧ ਘਟਣ ਦਾ ਕਾਰਨ ਹੈ ਜੀ ਇਹਦਾ ਲਿਵਰ ਫੈਟੀ। ਆਹ ਦੇਖੋ ਤੁਸੀਂ, ਇਹਦਾ ਗੋਹਾ ਵਿੱਚ ਤੂੜੀ ਉਵੇਂ ਆਉਂਦੀ ਹੈ, ਠੀਕ ਹੈ। ਤੇ ਜਦੋਂ ਪਸ਼ੂ ਦੇ ਕੁਝ ਪਚਿਆ ਨਾ ਅੰਦਰ ਤੇ ਪਸ਼ੂ ਨੇ ਅਬਜ਼ਰਵ ਹੀ ਨਾ ਕੀਤਾ ਜਿਹੜੀ ਚੀਜ਼ ਖਾਧੀ ਹੈ, ਤੇ ਫਿਰ ਕਨਫਰਮ ਆ ਵੀ ਉਹਨੂੰ ਲੱਗਣਾ ਨਹੀਂ ਤੇ ਉਹਨੇ ਦੁੱਧ ਵੀ ਕੀ ਦੇਣਾ। ਜਦੋਂ ਬਾਈ ਕਹਿੰਦਾ ਇਹਨੂੰ ਖੁਰਾਕ ਪਾਉਣੇ ਆ ਤੇ ਉਦੋਂ ਮੋਕ ਲੱਗ ਜਾਂਦੀ ਹੈ ਜੀ। ਜਿਹੜਾ ਖੁਰਾਕ ਪਾ ਕੇ ਮੋਕ ਲੱਗਣ ਵਾਲਾ ਸਿਸਟਮ ਹੁੰਦਾ ਜੀ, ਇਹ ਤੁਸੀਂ ਸਮਝ ਲਓ ਵੀ ਲਿਵਰ ਫੈਟੀ ਹੈ ਪਸ਼ੂ ਦਾ, ਲਿਵਰ 'ਚ ਪ੍ਰੋਬਲਮ ਹੈ। ਇੱਥੇ ਤੁਸੀਂ ਥੋੜੇ ਜਿਹੇ ਦਿਨ ਦਾਣਾ ਬੰਦ ਕਰਕੇ ਪਸ਼ੂ ਨੂੰ ਲਿਵਰ ਟੌਨਿਕ ਤੇ ਕੋਈ ਪਾਊਡਰ ਵਗੈਰਾ ਨਾਲ ਉਹ ਜਿਹਾ ਦਿਆ ਕਰੋ, ਜਿਵੇਂ ਡਾਈਜਾਮੈਕਸ ਜਾਂ ਬਹੁਤ ਪਾਊਡਰ ਆਉਂਦੇ ਆ ਜੀ, ਹਿਮਾਲਿਆ ਪਤੀਸਾ ਵੀ ਆਉਂਦਾ। ਤੇ ਲਿਵਰ ਟੌਨਿਕ ਜ਼ਿਆਦਾਤਰ ਮੈਂ ਤਾਂ ਰਿਕਮੈਂਡ ਕਰਦਾ ਵੀਟਾਕਾਈਂਡ ਫਲਾਈਨ ਜੀ, ਇਹ ਸਪੈਸ਼ਲ ਫੈਟੀ ਲਿਵਰ ਵਾਸਤੇ ਹੀ ਹੈ। ਤੇ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਵੀ ਜੇ ਪਸ਼ੂ ਦੇ ਪਚੂਗਾ ਕੁਛ ਫੇਰ ਹੀ ਉਹਨੇ ਦੁੱਧ ਵਧਣਾ ਤੇ ਫੇਰ ਹੀ ਮੰਨ ਲਓ ਪਸ਼ੂ ਗਾਂ ਸਿਹਤ ਬਣੂਗੀ ਜੀ। ਉਦੋਂ ਪਸ਼ੂ ਰਾਜੀ ਵੀ ਹੋਊ ਬਾਈ ਗਾਂ ਉਦੋਂ ਤੇਰੀ, ਹੈ ਨਾ?
ਹਾਂਜੀ, ਬਹੁਤ ਰਾਜੀ ਸੀਗੀ ਜੀ ਉਹ।
ਠੀਕ ਹੈ। ਵੈਸੇ ਤੁਸੀਂ ਪਾਉਣੇ ਕੀ ਆ, ਤੂੜੀ ਕੇ ਚਾਰ?
ਤੂੜੀ ਤੇ ਜਿਹੜਾ ਆਪਣੇ ਨੇ ਚਾਰ ਨਹੀਂ ਜੀ, ਕੱਲਾ ਤੂੜੀ ਹਰਾ ਤੇ ਦਾਣਾ ਜੀ।
ਤੂੜੀ ਹਰਾ ਤੇ ਦਾਣਾ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਆਹ ਵੱਛੀ ਸੀ ਜੀ ਇਹਦੀ, ਵੱਛੀ ਤਾਂ ਚਲੋ ਠੀਕ ਠਾਕ ਜੀ ਸੀਗੀ, ਕਿਉਂ ਬਾਈ ਲੈ ਕੇ ਹੀ ਆਇਆ ਸੀਗਾ, ਭਰਾਇਆ ਸੀ, ਠੀਕ ਆ। ਤੇ ਬਾਈ ਕੋਲੇ ਮੱਝਾਂ ਬਹੁਤ ਚੰਗੀਆਂ। ਆਹ ਐਮ ਚਾਰ ਸੌ ਸੋਲਾਂ ਦੀ ਕੱਟੀ ਹੈ ਜੀ, ਤੇ ਇਹ ਹਜੇ ਦੋ ਦੇ ਦੰਦ ਹੁਣ ਸਿੱਟੇ ਆ ਨੇ, ਤੇ ਇਹ ਅੱਠ ਮਹੀਨਿਆਂ ਦੀ ਗੱਭ ਹੋ ਚੁੱਕੀ ਹੈ। ਐਮ ਚਾਰ ਸੌ ਸੋਲਾਂ ਬਰੀਡ ਆ ਜੀ, ਬਹੁਤ ਚੰਗੀ ਬਰੀਡ ਆ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਐਚ ਐਲ ਡੀ ਵੀ ਦਾ ਟੀਕਾ ਐਮ ਚਾਰ ਸੌ ਸੋਲਾਂ। ਤੇ ਉਹਦਾ ਬਾਈ ਨੂੰ ਸ਼ੌਂਕ ਆ, ਬਾਈ ਗੱਡੀ ਚਲਾਉਂਦਾ ਤੇ ਪਰ ਧਿਆਨ ਬਹੁਤ ਆ ਪਸ਼ੂਆਂ ਲਈ ਬਾਈ ਦਾ। ਕੱਲ ਫੋਨ ਲਾਇਆ ਸੀ ਬਾਈ ਨੇ ਆਪਾਂ ਨੂੰ, ਤੇ ਸ਼ੌਂਕ ਨਾਲ ਕੰਮ ਕਰਦੇ ਆ ਬਾਈ। ਉੱਪਰ ਵੀ ਵਧੀਆ ਟੈਲ ਬੱਤਾ ਪਾਇਆ, ਕੋਈ ਐ ਨਹੀਂ ਵੀ ਚਾਦਰਾਂ ਪਾਈਆਂ ਵੀ ਸੇਕ ਮਾਰੀ ਜਾਂਦਾ, ਪਸ਼ੂ ਐ ਪੂਰੇ ਸੌਖੇ ਆ। ਤੇ ਇਹ ਝੋਟੀ ਘੱਟੋ ਘੱਟ ਦੇ ਦੂਗੀ ਤੇਰਾਂ ਚੌਦਾਂ ਕਿਲੋ ਦੁੱਧ। ਆਹ ਮੱਝ ਦੀ ਝੋਟੀ ਆ ਜੀ। ਇਹ ਬਾਈ ਏਦੂ ਪਿਛਲੇ ਸੂਏ ਦੀ ਆ ਨਾ?
ਹਾਂਜੀ, ਪਹਿਲੇ ਸੂਏ ਦੀ, ਇੱਕ ਸਾਲ ਭੰਨ ਗਈ ਸੀ ਵਿੱਚੋਂ ਜੀ।
ਇਹ ਹੁਣ ਤੀਜੇ ਸੂ?
ਹਾਂਜੀ, ਹੁਣ ਤੀਜੇ ਹਫ਼ਤੇ ਗੱਭਣੇ, ਦੂਜੇ ਹਫ਼ਤੇ ਆਹ ਕੱਟੀ ਬੈਠੀ ਹੈ ਜੀ ਇਹਦੀ।
ਅੱਛਾ, ਇਹ ਕਿਹੜੇ ਟੀਕੇ ਦੀ ਹੈ ਬਾਈ?
ਇਹ ਅਰਜਨ ਕੁੰਗੜ ਦੀ ਹੈ ਜੀ।
ਅੱਛਾ, ਇਹ ਅਰਜਨ ਖੁੰਗੜ ਦੀ ਆ।
ਹਾਂਜੀ।
ਠੀਕ ਹੈ, ਇਹਦੀ ਉਮਰ ਬਾਈ?
ਇਹਦੀ ਆ ਛੇਵੇਂ ਮਹੀਨੇ ਦੇ ਵਿੱਚ ਹੋ ਜਾਣਾ ਜੀ ਇਹਨੇ ਇੱਕ ਸਾਲ ਦੀ।
ਅੱਛਾ, ਇੱਕ ਸਾਲ ਦੀ ਹੋ ਜੂਗੀ। ਤੇ ਕੀ ਪਾਉਣੇ ਆ ਬਈ ਇਹਨਾਂ ਨੂੰ ਵੈਸੇ ਤੁਸੀਂ?
ਹਾਂਜੀ ਆਪੂ ਬਸ ਇਹਨੂੰ ਤਾਂ ਉਹਨੂੰ ਤਾਂ ਪਾਈ ਸੀਗੀ ਆਪਾਂ ਜਿਵੇਂ ਜਿਹੜੀ ਬੱਚਿਆਂ ਨੂੰ ਖੁਰਾਕ ਹੈ ਜੀ, ਇਹਨੂੰ ਹਜੇ ਸ਼ੁਰੂ ਨਹੀਂ ਕੀਤੀ ਜੀ।
ਅੱਛਾ, ਅੱਛਾ, ਨਾਰਮਲ ਹੀ ਹੈ ਵੈਸੇ ਹੀ ਹੈ।
ਇਹ ਤਾਂ ਹੁਣ ਨਾਲ ਹੀ ਖਾਂਦੀ ਹੈ ਜੀ ਬਸ।
ਅੱਛਾ, ਨਾਲ ਹੀ ਜਿਹੜਾ ਖਾਂਦੀ।
ਹਾਂਜੀ।
ਠੀਕ ਹੈ ਵੀ, ਫਿਰ ਕੋਈ ਐ ਕੋਈ ਖਾਸ ਫੀਡ ਨਹੀਂ ਪਾ ਰਹੇ ਵੀ ਸਪੈਸ਼ਲ ਇਹਨਾਂ ਵਾਸਤੇ?
ਨਹੀਂ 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 ਸਪੈਸ਼ਲ ਨਹੀਂ ਜੀ, ਉਹ ਝੋਟੀ ਨੂੰ ਤਾਂ ਪਾਏ ਸੀ ਜੀ ਦੋ ਗੱਟੇ, ਤੇ ਇਹਨੂੰ ਹਜੇ ਸ਼ੁਰੂ ਕਰਾਂਗੇ ਜੀ ਹੁਣ ਮੰਨ ਲਓ।
ਅੱਛਾ, ਹਾਂ, ਇਹਨੂੰ ਕਾਫ ਗਰੋਵਰ ਸ਼ੁਰੂ ਹੋਊਗੀ ਬਾਈ। ਹਾਂ, ਕਾਫ ਗਰੋਵਰ ਤੇ ਡਾਈਟਮੈਂਟ ਪੀ ਵਗੈਰਾ ਸ਼ੁਰੂ ਹੋ ਜਾਊਗਾ ਤੇ ਵਧੀਆ ਸਿਹਤ ਬਣ ਜਾਣੀ ਹੈ, ਚੰਗੇ ਟੀਕੇ ਦੀ ਹੈ।
ਹਾਂਜੀ ਹਾਂਜੀ, ਉਹ ਕਰਾਂਗੇ ਸ਼ੁਰੂ। ਹਾਂਜੀ। ਹਾਂ।
ਤੇ ਇਹ ਇਹਨਾਂ ਦੀ ਮਾਂ ਜੀ ਦੋਵਾਂ ਦੀ, ਆਹ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ ਐਮ ਚਾਰ ਸੌ ਸੋਲਾਂ ਵਾਲੀ ਦੀ ਵੀ, ਤੇ ਇਹ ਝੋਟੀ ਤੀਜੇ ਸੂਏ ਬਾਈ ਕੋਲੇ ਤੇ ਸਾਂਭਣ ਵਾਲੀ ਹੈ ਜੀ ਪਸ਼ੂ। ਦੇਖ ਲਓ ਤੁਸੀਂ, ਵਾਧਾ ਤਾਂ ਹੁੰਦਾ ਹੀ ਹੈ ਨਾ, ਇੱਕ ਮੱਝ ਤੋਂ ਤਿੰਨ ਬਣੀਆਂ ਖੜੀਆਂ, ਇੱਕ ਆਹ ਝੋਟੀ ਹੋ ਗਈ, ਇੱਕ ਉਹ ਕੱਟੀ ਹੋ ਗਈ। ਤੇ ਗਾਂ ਤੁਹਾਨੂੰ ਦੱਸਿਆ ਵੀ ਗਾਂ ਬਈ ਪਸੰਦ ਨਹੀਂ ਆਈ, ਫਿੱਟ ਨਹੀਂ ਆਇਆ ਕੰਮ ਗਾਂ ਵਾਲਾ,
ਗਾਂ ਚੋਣ ਤਾਂ ਬਾਈ ਉਹਨਾਂ ਦੇ ਮਸ਼ੀਨ ਮਸ਼ੂਨ ਤੇ ਸੀਗੇ, ਸਾਡੇ ਜਾਣੀ ਦੀ ਘਰਦਿਆਂ ਦੇ ਚੋਣ ਨਹੀਂ ਸੈੱਟ ਆਇਆ, ਕਹਿੰਦੇ ਚੋਈ ਨਹੀਂ ਜਾਂਦੀ।
ਚੋਣ ਨਹੀਂ ਸੈੱਟ, ਚੋਈ ਨਹੀਂ ਜਾਂਦੇ। ਠੀਕ ਹੈ, ਦੁੱਧ ਹੈਗਾ ਪੰਦਰਾਂ ਸੋਲਾਂ ਕਿੱਲੋ।
ਹਾਂ ਹਾਂ, ਦੁੱਧ ਹੈਗਾ ਜੀ।
ਹੁਣ ਵੀ ਵੇਚ ਦੋਗੇ ਕਿ ਗੱਭਣ ਕਰਕੇ ਵੇਚੋਗੇ?
ਜੇ ਕੋਈ ਹੁਣ ਵੀ ਆ ਗਿਆ ਤਾਂ ਹੁਣ ਵੀ ਵੇਚ ਦਾਂਗੇ, ਕੋਈ ਸਾਂਭਣ ਵਾਲਾ ਬੰਦਾ ਆ ਗਿਆ ਤਾਂ ਜਿਵੇਂ ਮੰਨ ਲਓ ਜੀ।
ਅੱਛਾ, ਹੁਣ ਵੀ ਸੇਲ ਹੀ ਆ ਵੀ, ਕੋਈ ਚੱਕਰ ਨਹੀਂ।
ਹਾਂ, ਕੋ ਵੇਚ ਦਾਂਗੇ।
ਹਾਂ, ਰਹਿ ਜਾਣੀ ਹੈ ਜੀ ਮੇਰਾ।
ਹਾਂਜੀ। ਗਾਂ ਅਸੀਂ ਰੱਖੀ ਘੱਟ ਆਈ ਜਾਣੀ ਦੀ।
ਅੱਛਾ, ਗਾਂ ਘੱਟ ਰੱਖੀ ਵੀ, ਮੱਝਾਂ ਹੀ ਮਾਫ ਕਰਾਈਆਂ ਹੋਈਆਂ।
ਹਾਂ, ਮੱਝਾਂ ਹੀ ਆ ਜੀ।
ਠੀਕ ਹੈ, ਠੀਕ ਹੈ। ਤੇ ਘਰ ਦੀ ਫੀਡ ਬਣਾ ਕੇ ਪਾਉਣੇ ਬਈ?
ਹਾਂਜੀ, ਘਰ ਦੀ ਜੀ।
ਠੀਕ ਹੈ, ਫੀਡ ਘਰ ਦੀ ਪਾਉਣੇ ਆ। ਠੀਕ ਹੈ, ਖੇਤ 'ਚ ਬੈਠੇ ਆ ਬਾਈ।
ਹਾਂਜੀ।
ਆ ਗਾਂ ਦਾ ਧਿਆਨ ਰੱਖ ਲਿਓ ਜੀ, ਕੋਈ ਹੋਇਆ ਚਾਹਵਾਨ ਵੀਰ ਦਾ। ਤੇ ਗਾਂ ਥੱਲੇ ਹੈਗਾ ਪੰਦਰਾਂ ਸੋਲਾਂ ਕਿਲੋ ਦੁੱਧ ਹੁਣ, ਬਾਕੀ ਚਵਾ ਕੇ ਦੇ ਦੂਗਾ ਬਾਈ। ਤੇ ਜੇ ਕਿਸੇ ਨੇ ਲੈਣੀ ਹੋਵੇ ਗਾਂ ਤਾਂ ਦੇਖ ਲਿਓ ਜੀ। ਤੇ ਤੁਹਾਨੂੰ ਬਸ ਇਹ ਗਾਂ ਇਹ 'ਚ ਇਹੀ ਚੀਜ਼ ਦੱਸੀ ਸੀਗੀ ਵੀ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਦਵਾਈ ਭਰਾਇਆ ਕਰੋ ਜੀ ਪਸ਼ੂ ਦੇ, ਜਿਹੜਾ ਕੋਈ ਸੂੰਦਾ ਪਸ਼ੂ, ਤੇ ਇੰਨੀ ਕਾਹਲੀ ਕਰਕੇ ਟੀਕਾ ਨਾ ਭਰਾਇਆ ਕਰੋ। ਮੱਝਾਂ ਦੇ ਤਾਂ ਪੈਂਤੀ ਤੋਂ ਚਾਲੀ ਦਿਨ 'ਚ ਭਰਿਆ ਜਾਂਦਾ, ਵੀ ਚੌਵੀ ਦਿਨਾਂ ਦੇ ਟੀਕਾ ਭਰਾਇਆ ਕਰਕੇ ਚਲੋ ਗਾਂ ਨਹੀਂ ਰਹੇਗੀ, ਚਲੋ ਇੰਨਾ ਵੀ ਕੋਈ ਇਨਫੈਕਸ਼ਨ ਨਹੀਂ ਹੋਏਗੀ। ਤੇ ਪਰ ਅੱਜ ਇਹਦੇ ਪਾਈਪਰ ਸੀਮਨ ਲਾਇਆ ਜੀ, ਤੇ ਕੋਈ ਲੈਣ ਦਾ ਚਾਹਵਾਨ ਹੋਇਆ ਤਾਂ ਦੇਖ ਲਿਓ ਜੀ, ਕੋਈ ਚੱਕਰ ਨਹੀਂਗਾ। ਤੇ ਬਾਈ ਨਾਲ ਕਰ ਲਿਓ ਸੰਪਰਕ, ਨੰਬਰ ਦੀ ਲੋੜ ਹੋਈ ਤਾਂ ਮੈਨੂੰ ਕਮੈਂਟ 'ਚ ਦੱਸ ਦਿਓ ਜੀ, ਨੰਬਰ ਬਾਈ ਤੁਹਾਨੂੰ ਦੇ ਦੂੰਗਾ ਮੈਂ। ਹਾਂ, ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੀ ਸ਼ੇਅਰ, ਚੈਨਲ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।